ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣਾ ਚੈਨਲ G N T Bargari ਤੇ। ਉਮੀਦ ਆ ਸਾਰੇ ਸੱਜਣ ਠੀਕ ਹੋਣਗੇ। ਆਓ ਮਿੱਤਰੋ, ਗੱਲਬਾਤ ਕਰਦੇ ਹਾਂ ਆਪਾਂ ਇਸ ਚੈਨਲ ਦੇ ਉੱਪਰ ਤੁਹਾਡੇ ਨਾਲ ਜੋ ਆਪਣੀ ਤੂੜੀ ਰੀਪਰ ਹੁੰਦਾ ਗਾ, ਉਹਦੇ ਚੱਕਰਾਂ ਦੀ ਸੈਟਿੰਗ ਬਾਰੇ। ਸੋ ਸੱਜਣੋ, ਪਹਿਲਾਂ ਮੈਂ ਆਲਰੇਡੀ ਆਪਣੇ ਚੈਨਲ ਦੇ ਉੱਪਰ ਵੀਡੀਓ ਪਾਈ ਵੀ ਹੈ, ਪਰ ਲੇਕਿਨ ਉਹਦੇ ਵਿੱਚ ਕਈ ਭਰਾਵਾਂ ਨੂੰ ਸਮਝਣ ਦੇ ਵਿੱਚ ਦਿੱਕਤ ਆਈ ਹੈ। ਉਹ ਕੀ ਆਈ ਆ ਵੀ ਪੰਜ ਸੌ ਚਾਲੀ ਚੱਕਰ ਟਰੈਕਟਰ, ਕਈ ਕਈ ਟਰੈਕਟਰ ਹੁੰਦੇ ਕੰਪਨੀ ਦੇ ਮਾਡਲ, ਕੋਈ ਸਤਾਰਾਂ ਸੌ ਤੇ ਕਰਦਾ, ਕੋਈ ਇੱਕੀ ਸੌ ਤੇ ਕਰਦਾ, ਕੋਈ ਸੋਲਾਂ ਸੌ ਤੇ ਕਰਦਾ, ਕੋਈ ਉੱਨੀ ਸੌ ਤੇ ਕਰਦਾ, ਅੱਡੋ ਟਰੈਕਟਰਾਂ ਦਾ ਹਿਸਾਬ ਕਿਤਾਬ ਹੁੰਦਾ। ਪਰ ਲੇਕਿਨ ਉਸ ਵੀਡੀਓ ਦੇ ਵਿੱਚ ਆਪਾਂ ਫਾਰਮੂਲਾ ਪੰਜ ਸੌ ਚਾਲੀ ਦਾ ਹੀ ਕਨਵਰਟ ਕੀਤਾ ਸੀਗਾ ਤੇ ਉਹਦੇ ਮੁਤਾਬਕ ਤੁਹਾਨੂੰ ਚੱਕਰ ਦੱਸੇ ਸੀ। ਸੋ ਸੱਜਣੋ, ਆਪਾਂ ਹੁਣ ਜਿਹੜੀ ਵੀਡੀਓ ਇਹ ਲੈ ਕੇ ਆਏ ਆ ਤੁਹਾਡੇ ਲਈ, ਇਹਦੇ ਵਿੱਚ ਪ੍ਰੋਪਰ ਤੇ ਸਹੀ ਢੰਗ ਦੇ ਨਾਲ ਤੁਹਾਡੇ ਨਾਲ ਸਾਰੀ ਡਿਸਕਸ ਕਰਾਂਗੇ ਤੇ ਜਰੂਰ ਜਰੂਰ ਤੁਸੀਂ ਵੀਡੀਓ ਨੂੰ ਅੰਤ ਤੱਕ ਦੇਖਣਾ। ਬਾਕੀ ਕਈ ਭਰਾਵਾਂ ਦੀ ਮੈਨੂੰ ਕਾਲ ਵੀ ਆਈ ਆ ਵੀ ਤੁਸੀਂ ਅੱਡ ਅੱਡ ਮਸ਼ੀਨ ਦੇ ਚੱਕਰਾਂ ਬਾਰੇ ਸਾਨੂੰ ਦੱਸੋ, ਕਿਉਂਕਿ ਸੱਜਣੋ ਕਈ ਵਾਰੀ ਸਾਡੇ ਕੋਲੇ ਫੋਨ ਚੱਕਣ ਦਾ ਸਮਾਂ ਘੱਟ ਹੁੰਦਾਗਾ, ਪਰ ਲੇਕਿਨ ਕਈ ਭਰਾ ਕਹਿੰਦੇ ਆ ਤੁਸੀਂ ਫੋਨ ਨਹੀਂ ਚੱਕਦੇ ਜਾਂ ਗੱਲਬਾਤ ਨਹੀਂ ਸਾਡੇ ਨਾਲ ਕਰਦੇ, ਪਰ ਲੇਕਿਨ ਸਾਡੇ ਕੋਲੇ ਸਮਾਂ ਹੁੰਦਾ ਬਹੁਤ ਘੱਟ ਤੇ ਜਿਹਦੇ ਕਾਰਨ ਕਰਕੇ ਸਾਡਾ ਟਾਈਮ ਨਹੀਂ ਮਿਲਦਾ। ਚਲੋ ਸੱਜਣੋ, ਗੱਲਾਂ ਬਾਤਾਂ ਨਾਲ ਵੀਡੀਓ ਹੋ ਜਾਂਦੀ ਲੰਮੀ ਤੇ ਤੁਹਾਨੂੰ ਪ੍ਰੋਪਰ ਢੰਗ ਦੇ ਨਾਲ ਇੱਕ ਮੇਰੇ ਕੋਲੇ ਪੇਜ ਆ ਜਿਹੜਾ ਗੱਤੇ ਦਾ ਬਣਾਇਆ ਹੋਇਆ, ਕਿਉਂਕਿ ਬਲੈਕ ਬੋਰਡ ਆਪਣੇ ਕੋਲੇ ਹੈ ਨਹੀਂ ਸੀਗਾ, ਨਹੀਂ ਤਾਂ ਤੁਹਾਨੂੰ ਉੱਦਾਂ ਸਮਝਾਉਣਾ ਸੀਗਾ। ਤੇ ਸੋ ਸੱਜਣੋ, ਤੁਹਾਨੂੰ ਇਹਦੇ 'ਚ ਦੱਸਣ ਦੀ ਕੋਸ਼ਿਸ਼ ਕਰਦੇ ਤੇ ਨਾਲ ਆਪਾਂ ਮੋਬਾਈਲ ਤੇ ਕੈਲਕੂਲੇਸ਼ਨ ਕਰਾਂਗੇ। ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਜੌਂਡੀਅਰ ਟਰੈਕਟਰ ਦੀ, ਕਿਉਂਕਿ ਕਈ ਭਰਾਵਾਂ ਦੇ ਫੋਨ ਜੌਂਡੀਅਰ ਟਰੈਕਟਰ ਬਾਰੇ ਹੀ ਜ਼ਿਆਦਾ ਆਉਂਦੇ ਆ, Swaraj ਬਾਰੇ ਵੀ ਆਉਂਦੇ ਆ, ਪਰ ਲੇਕਿਨ ਜੌਂਡੀਅਰ ਵਾਲੇ ਬਾਰੇ ਜ਼ਿਆਦਾ ਆਉਂਦੇ ਆ। ਸਭ ਤੋਂ ਪਹਿਲਾਂ ਤੁਸੀਂ ਗੱਲ ਇਹ ਨੋਟ ਕਰਨੀ ਆ, ਤੁਹਾਡਾ ਟਰੈਕਟਰ ਆ ਜੋ ਵੀ ਜੋ ਵੀ ਕੰਪਨੀ ਦਾ, ਉਹਦੇ ਵਿੱਚ ਤੁਹਾਡੇ ਮੀਟਰ ਤੇ ਨਿਗਾਹ ਮਾਰਨੀ। ਸਭ ਤੋਂ ਪਹਿਲਾਂ ਤੁਸੀਂ ਮੀਟਰ ਤੇ ਨਿਗਾਹ ਕੀ ਮਾਰਨੀ ਆ, ਜਿੰਨੇ ਕੰਪਨੀ ਦੇ ਟਰੈਕਟਰ ਆਏ ਨੇ ਸਾਰਿਆਂ ਦੇ ਵਿੱਚ ਤੁਹਾਡੀ ਚੱਕਰਾਂ ਦੇ ਬਾਰੇ ਮੀਟਰ ਦੇ ਉੱਪਰ ਲਿਖਿਆ ਹੁੰਦਾਗਾ ਵੀ ਪੀਟੀਓ ਚੱਕਰ ਕਿੰਨੇ ਤੇ ਪੰਜ ਸੌ ਚਾਲੀ ਪੂਰਾ ਕਰਦਾ ਟਰੈਕਟਰ। ਜਿਹੜਾ ਟਰੈਕਟਰ ਤੁਹਾਡਾ ਹਰੀ ਬਾਡੀ ਵਾਲਾ ਆ ਗਿਆ, ਉਹ ਚੱਕਰ ਇੱਕੀ ਸੌ ਦੇ ਉੱਪਰ ਪੂਰੇ ਕਰ ਜਾਂਦਾ ਪੰਜ ਸੌ ਚਾਲੀ। ਪਰ ਲੇਕਿਨ ਜਿਹੜਾ ਬਲੈਕ ਢੱਡ ਵਾਲਾ ਟਰੈਕਟਰ ਆ, ਬਲੈਕ ਬਾਡੀ ਵਾਲਾ ਟਰੈਕਟਰ ਆ, ਜਿਹਨੂੰ ਐਲ ਟੀ ਮਾਡਲ ਵੀ ਕਹਿ ਦਿੰਦੇ ਆਪਾਂ, ਉਹ ਪੀਟੀਓ ਪਾਵਰ ਪੂਰੀ ਕਰਦਾਗਾ ਪੰਜ ਸੌ ਚਾਲੀ ਦੀ ਚੌਵੀ ਸੌ ਚੱਕਰ ਦੇ ਉੱਪਰ। ਇਸੇ ਕਾਰਨ ਕਰਕੇ ਉਹ ਪੀਟੀਓ ਤੇ ਜ਼ਿਆਦਾ ਤੁਹਾਨੂੰ ਵਧੀਆ ਮੰਨਦੇ ਆ, ਕਿਉਂਕਿ ਟਰੈਕਟਰ ਦੇ ਚੱਕਰ ਆ ਜਿਹੜੇ ਚੌਵੀ ਸੌ ਚੱਕਰ ਆਰਪੀਐਮ ਉੱਪਰ ਦੀ ਰਹਿੰਦੇ ਆ ਤੇ ਪੀਟੀਓ ਚੱਕਰ ਸਲੋ ਵੱਧਦੀ ਹੈ, ਜਿਹਦੇ ਕਾਰਨ ਕਰਕੇ ਉਹ ਟਰੈਕਟਰ ਦਬਦਾ ਨਹੀਂਗਾ, ਘੱਟ ਦਬਦਾ ਪੀਟੀਓ ਪਾਵਰ ਦੇ ਉੱਪਰ। ਇਹਦੇ ਵਿੱਚ ਤੁਹਾਨੂੰ ਡਿਸਕਸ ਬਾਅਦ ਚ ਕਰਾਂਗੇ ਵੀਡੀਓ ਤੇ ਕਿਸੇ ਹੋਰ ਚ, ਪਰ ਲੇਕਿਨ ਅੱਜ ਕੰਬਾਈਨ ਦੇ ਚੱਕਰਾਂ ਬਾਰੇ ਗੱਲ ਕਰਦੇ ਆ। ਆਪਾਂ ਗੱਲ ਕਰਦੇ ਆ ਇੱਕੀ ਸੌ ਚੱਕਰਾਂ ਵਾਲੇ ਟਰੈਕਟਰ ਦੇ, ਜਿਹੜਾ ਹਰੇ ਬਾਡੀ ਵਾਲਾ ਟਰੈਕਟਰ ਆਉਂਦਾ ਗਾ ਜੌਂਡੀਅਰ।
ਉਹਦੇ ਮੀਟਰ ਤੇ ਤੁਸੀਂ ਦੇਖਿਆ ਹੋਣਾ ਪੰਜ ਸੌ ਚਾਲੀ ਦਾ ਪੀਲੇ ਰੰਗ ਦਾ ਗਰਾਰੀ ਦਾ ਨਿਸ਼ਾਨ ਜਿਹਾ ਵਾਹਿਆ ਹੁੰਦਾਗਾ ਮੀਟਰ ਦੇ ਉੱਪਰ, ਉਹ ਇੱਕੀ ਸੌ ਤੇ ਵਾਹਿਆ ਹੁੰਦਾ ਤੇ ਐਲ ਟੀ ਮਾਡਲ ਤੇ ਚੌਵੀ ਸੌ ਤੇ ਵਾਹਿਆ ਹੁੰਦਾਗਾ। ਤੇ ਮਿੱਤਰੋ, ਇੱਕੀ ਸੌ ਤੇ ਸਾਰੇ ਸੱਜਣਾ ਨੇ ਮਸ਼ੀਨ ਨਹੀਂ ਚਲਾਉਣੀ ਹੁੰਦੀ। ਹੁਣ ਕਿਸੇ ਟਰੈਕਟਰ ਵੀ ਕੋਈ ਵੀ ਕੰਪਨੀ ਆ, ਉਹ ਆਪਣੇ ਚੱਕਰ ਦੱਸਣ ਦਾ ਫਰਜ਼ ਬਣਦਾ ਉਹਨਾਂ ਨੂੰ, ਕਿਉਂਕਿ ਉਹਦੇ ਮੁਤਾਬਕ ਤੁਸੀਂ ਪੁਲੀਆਂ ਦੀ ਸੈਟਿੰਗ ਕਰ ਸਕਦੇ ਹੋ। ਕਿਉਂਕਿ ਜੌਂਡੀਅਰ ਟਰੈਕਟਰ ਦੀ ਲਾ ਲਓ, ਇੱਕੀ ਸੌ ਚੱਕਰਾਂ ਤੇ ਤੁਸੀਂ ਕਿੱਥੇ ਕੰਬਾਈਨ ਚਲਾਓਗੇ? ਉਹ ਤਾਂ ਚਲਾਉਣੀ ਆ ਤੁਸੀਂ ਸੋਲਾਂ ਸਤਾਰਾਂ ਸੌ ਚੱਕਰ ਤੇ, ਪਰ ਲੇਕਿਨ ਉਹਦੇ ਚੱਕਰ ਆਪਾਂ ਨੂੰ ਪੰਜ ਸੌ ਚਾਲੀ ਪੂਰੇ ਕਰਨੇ ਪੈਣਗੇ ਮਸ਼ੀਨ ਲਈ। ਪਰ ਲੇਕਿਨ ਉਹਦੇ ਲਈ ਆਪਾਂ ਨੂੰ ਐਡਜਸਟਮੈਂਟ ਕਰਨੀ ਕਿੱਥੇ ਪੈਂਦੀ ਹੈ? ਕਰਨੀ ਪੈਂਦੀ ਆਪਾਂ ਨੂੰ ਪੁਲੀਆਂ ਦੇ ਵਿੱਚ। ਤੇ ਆਓ ਤੁਹਾਨੂੰ ਪੁਲੀਆਂ ਬਾਰੇ ਦੱਸਦੇ ਆਂ, ਤੇ ਤੁਸੀਂ ਧਿਆਨ ਨਾਲ ਵੀ ਵੀਡੀਓ ਨੂੰ ਦੇਖਣਾ। ਆ ਵੀ ਸੱਜਣਾ, ਇੱਧਰ ਆਪਾਂ ਡਾਇਗਰਾਮ ਇੱਕ ਵਾਹੀ ਵੀ ਆ ਮਸ਼ੀਨ ਦੀ, ਕਿਸੇ ਕੋਈ ਵੀਡੀਓ ਇੱਕ ਹੋਰ ਪਾਵਾਂਗੇ ਆਪਾਂ, ਉਹ ਮਸ਼ੀਨ ਦੇ ਕੋਲੇ ਜਾ ਕੇ ਵਿਖਾ ਵਿਖਾ ਕੇ ਪਾਵਾਂਗੇ ਤੁਹਾਨੂੰ। ਇਹਦੇ ਵਿੱਚ ਆ ਦੇਖੋ ਡਾਇਗਰਾਮ ਵਾਹੀ ਆ, ਆ ਆ ਗਈ ਤੁਹਾਡੀ ਪੀਟੀਓ ਸ਼ਾਫਟ। ਪੀਟੀਓ ਸ਼ਾਫਟ ਦੇ ਪੰਜ ਸੌ ਚਾਲੀ ਚੱਕਰ ਆ, ਠੀਕ ਹੈ। ਹੁਣ ਸਾਰੇ ਟਰੈਕਟਰ ਪੰਜ ਸੌ ਚਾਲੀ ਚੱਕਰਾਂ ਤੇ ਨਹੀਂ ਚਲਾਉਂਦੇ ਆਪਾਂ, ਉਹ ਚਲਾਉਂਦੇ ਆਪਾਂ ਅੰਦਾਜ਼ਾ ਕੋਈ ਮੰਨ ਮੰਨ ਕੇ ਚੱਲੋ ਕੋਈ ਸਾਢੇ ਚਾਰ ਸੌ ਤੇ ਰਹਿ ਜਾਂਦਾ, ਕੋਈ ਚਾਰ ਸੌ ਤੇ ਰਹਿ ਜਾਂਦਾ, ਕੋਈ ਪੰਜ ਸੌ ਤੇ ਰਹਿ ਜਾਂਦਾ, ਐਡੋ ਟਰੈਕਟਰਾਂ ਦਾ ਹਿਸਾਬ ਕਿਤਾਬ ਹੁੰਦਾ। ਜਿੰਨੀ ਤੁਸੀਂ ਪੀਟੀਓ ਪਾਵਰ ਦਿੱਤੀ ਆ, ਉਹ ਤੁਹਾਡੀ ਗਈ ਗੇਅਰ ਦੇ ਵਿੱਚ। ਗੇਅਰ ਦੇ ਵਿੱਚ ਤੁਹਾਡਾ ਸਵਾ ਦਾ ਵੀ ਗੇਅਰ ਲੱਗਦਾ, ਸਾਵੇਂ ਚੱਕਰਾਂ ਦਾ ਵੀ ਲੱਗਦਾ, ਕੋਈ ਪੌਣੇ ਦਾ ਗੇਅਰ ਦਾ, ਪੌਣੇ ਚੱਕਰਾਂ ਦਾ ਗੇਅਰ ਵੀ ਲੱਗਦਾ। ਉਦੋਂ ਬਾਅਦ ਕਨੈਕਟ ਹੁੰਦਾ ਸ਼ਾਫਟ ਦੇ ਨਾਲ। ਇੱਧਰ ਤੁਸੀਂ ਸਤਾਰਾਂ ਦੀ ਪੁਲੀ ਵੀ ਹੁੰਦੀ ਹੈ, ਕੋਈ ਸਾਢੇ ਅੱਠ ਦੀ ਹੁੰਦੀ ਹੈ, ਕੋਈ ਗਿਆਰਾਂ ਦੀ ਹੁੰਦੀ ਹੈ, ਕੋਈ ਚੌਦਾਂ ਦੀ ਪਾਈ ਬੈਠਾ, ਕੋਈ ਕਿੰਨੇ ਦੀ ਪਾਈ ਬੈਠਾ। ਤੋ ਇਹਦਾ ਹੱਲ ਲੈ ਕੇ ਆ ਤੁਹਾਡੇ ਲਈ ਫਾਰਮੂਲੇ ਦੇ ਵਿੱਚ, ਤੇ ਤੁਸੀਂ ਦੇਖਣਾ। ਇੱਧਰ ਆਪਾਂ ਕੈਲਕੂਲੇਟਰ ਕੱਢ ਲਿਆ, ਠੀਕ ਹੈ। ਹੁਣ ਆਪਾਂ ਸਭ ਤੋਂ ਪਹਿਲਾਂ ਕੀ ਕਰਨਾਗਾ? ਪਹਿਲਾਂ ਆਪਾਂ ਦੇਖਣਾ ਵੀ ਆਪਣਾ ਜੇ ਆਪਣੇ ਇੰਜਨ ਦੇ ਸੌ ਚੱਕਰ ਆਉਂਦੇ ਆ ਤੇ ਪੀਟੀਓ ਕਿੰਨੇ ਚੱਕਰ ਕੱਢਦੀ ਆਪਣੇ। ਤੇ ਇੱਥੇ ਵਿੱਚ ਦੇਖੋ ਪੰਜ ਸੌ ਚਾਲੀ, ਇਹਨੂੰ ਵੰਡਣਾ ਆਪਾਂ, ਜੌਂਡੀਅਰ ਦੀ ਗੱਲ ਕਰਦਾ ਜਿਹੜੇ ਟਰੈਕਟਰ ਇੱਕੀ ਸੌ ਦੇ ਚੱਕਰ ਪੂਰੇ ਕਰਦੇ ਆ। ਬਾਕੀ ਤੁਸੀਂ ਕੋਈ ਟਰੈਕਟਰ ਅਠਾਰਾਂ ਸੌ ਤੇ ਕਰਦੇ, ਉੱਨੀ ਸੌ ਤੇ ਕਰਦੇ, ਹਾਲੈਂਡ ਵਰਗੇ, ਤੁਸੀਂ ਉਹਨਾਂ ਨਾਲ ਆਟੋਮੈਟਿਕ ਆਪਣੇ ਹਿਸਾਬ ਨਾਲ ਤੁਸੀਂ ਵੰਡ ਕੇ ਦੇਖ ਲੈਣਾ। ਇੱਧਰ ਪੰਜ ਸੌ ਚਾਲੀ ਚੱਕਰ ਆ ਗਏ ਪੀਟੀਓ ਦੇ। ਹੁਣ ਜੌਂਡੀਅਰ ਕਰਦਾ ਇੱਕੀ ਸੌ ਤੇ, ਇਹਨੂੰ ਵੰਡ ਲੈਣਾ ਇੱਕੀ ਸੌ ਤੇ। ਜੇ ਅਠਾਰਾਂ ਸੌ ਵਾਲਾ ਟਰੈਕਟਰ ਉਹਦਾ ਅਠਾਰਾਂ ਸੌ ਤੇ ਵੰਡ ਲੈਣਾ, ਜੇ ਉੱਨੀ ਸੌ ਵਾਲਾ ਉੱਨੀ ਸੌ ਤੇ ਵੰਡ ਲੈਣਾ। ਇਹ ਤੁਹਾਡੇ ਆ ਗਏ ਪੱਚੀ ਪੁਆਇੰਟ ਕੁਝ ਇਕਹੱਤਰ ਆ ਗਏ। ਕਹਿਣ ਦਾ ਮਤਲਬ ਜੇ ਇੰਜਨ ਦਾ ਸੌ ਗੇੜਾ ਆਉਂਦਾ ਤਾਂ ਤੁਹਾਡੇ ਪੱਚੀ ਗੇੜੇ ਪੀਟੀਓ ਦੇ ਆਉਂਦੇ ਆ, ਠੀਕ ਹੈ। ਹੁਣ ਇੱਥੇ ਲਿਖ ਲੈਣਾ ਆਪਾਂ, ਇੱਧਰ ਪਾਸੇ ਲਿਖ ਲੈਣਾ ਪੱਚੀ ਪੁਆਇੰਟ ਇਕਹੱਤਰ, ਸਮਝ ਗਏ। ਹੁਣ ਇਸ ਤੋਂ ਬਾਅਦ ਆਪਾਂ ਇਹਨੂੰ ਕਰਦੇ ਹਾਂ ਡਿਲੀਟ। ਪੱਚੀ ਪੁਆਇੰਟ ਇਕਹੱਤਰ ਆਪਾਂ ਜਗ੍ਹਾ ਲਿਖ ਲਿਆ। ਹੁਣ ਇੱਥੇ ਫਿਰ ਆਪਾਂ ਪਾ ਲੈਣਾ ਪੱਚੀ ਪੁਆਇੰਟ ਹੁਣ ਆਪਾਂ ਕਰਨਾ ਕੀ ਇਸ ਤੋਂ ਬਾਅਦ, ਹੁਣ ਇਹਨੂੰ ਗੁਣਾ ਕਰਨਾ ਜਿੰਨੇ ਚੱਕਰਾਂ ਤੇ ਤੁਸੀਂ ਮਸ਼ੀਨ ਚਲਾਉਂਦੇ ਆ। ਮੇਰੇ ਹਿਸਾਬ ਨਾਲ ਲਗਭਗ ਸਤਾਰਾਂ ਸੌ ਚੱਕਰ ਤੇ ਅਕਸਰ ਆਪਣੀ ਤੂੜੀ ਰੀਪਰ ਚੱਲਦਾਗਾ। ਹੁਣ ਇਹਨੂੰ ਜਿੰਨਾ ਆਪਣਾ ਸੌ ਚੱਕਰਾਂ 'ਚ ਕਿੰਨੇ ਪੀਟੀਓ ਚੱਕਰ ਹੈ, ਉਹਨੂੰ ਗੁਣਾ ਕਰਨਾ ਤੁਸੀਂ ਸਤਾਰਾਂ ਨਾਲ ਕਰਨਾ। ਹੁਣ ਵੇਖਣੇ ਆਪਾਂ ਕਿੰਨੇ ਪੀਟੀਓ ਦੇ ਚੱਕਰ ਬਣਦੇ ਆਪਣੇ। ਸਤਾਰਾਂ ਨਾਲ ਇੱਥੇ ਕਰਾਂਗੇ ਆਪਾਂ ਤਾਂ ਇਹ ਬਣ ਗਏ ਆਪਣੇ ਜੀ ਚਾਰ ਸੌ ਤੇ ਸੈਂਤੀ ਚੱਕਰ। ਕਹਿਣ ਦਾ ਮਤਲਬ ਆਪਣੀ ਇੱਥੇ ਪੀਟੀਓ ਪਾਵਰ ਚਾਰ ਸੌ ਸੈਂਤੀ ਚੱਕਰਾਂ ਦੀ ਹੈਗੀ, ਕਿਉਂਕਿ ਪੰਜ ਸੌ ਚਾਲੀ ਨਹੀਂ ਬਣਦੇ, ਚਾਰ ਸੌ ਸੈਂਤੀ ਹੈ ਜੇ ਤੁਸੀਂ ਇਹਨੂੰ ਟਰੈਕਟਰ ਨੂੰ ਆਪਣੇ ਸਤਾਰਾਂ ਸੌ ਚੱਕਰਾਂ ਤੇ ਰੱਖਦੇ ਆ। ਤਾਂ ਉਸ ਤੋਂ ਬਾਅਦ ਤੁਸੀਂ ਵੇਖਣਾ ਗੇਅਰ ਤੁਹਾਡਾ ਕਿੰਨੇ ਕਿੰਨੇ ਦਾ ਲੱਗਿਆ ਹੋਇਆਗਾ। ਇਹ ਅੱਡੋ ਅੱਡ ਹੁੰਦੇ ਆ ਗੇਅਰਾਂ ਦਾ ਹਿਸਾਬ ਕਿਤਾਬ, ਕੋਈ ਇੱਕ ਪੁਆਇੰਟ ਪੱਚੀ ਦਾ ਲੱਗਿਆ ਹੁੰਦਾ, ਕੋਈ ਸਵਾ ਦਾ ਲੱਗਿਆ ਹੁੰਦਾ, ਸਵਾ ਦਾ ਲੱਗਿਆ ਹੁੰਦਾ, ਕੋਈ ਇੱਕ ਪੁਆਇੰਟ ਪੰਜਾਹ ਦਾ ਲੱਗਿਆ ਹੁੰਦਾ, ਕੋਈ ਇੱਕ ਪੁਆਇੰਟ ਪਝੱਤਰ ਦਾ ਲੱਗਿਆ ਹੁੰਦਾ, ਕੋਈ ਸਾਵੇਂ ਚੱਕਰਾਂ ਦਾ ਲੱਗਿਆ। ਇੱਥੇ ਗੱਲ ਕਰਦੇ ਆਪਾਂ ਸਾਵੇਂ ਚੱਕਰਾਂ ਦੀ। ਹੁਣ ਆਪਣਾ ਚਾਰ ਸੌ ਸੈਂਤੀ ਆਇਆਗਾ, ਠੀਕ ਹੈ, ਚਾਰ ਸੌ ਸੈਂਤੀ ਆਇਆਗਾ, ਠੀਕ ਹੈ, ਇਹਨੂੰ ਕੱਟ ਦੇ, ਚਾਰ ਸੌ ਸੈਂਤੀ। ਹੁਣ ਇਹਨੂੰ ਗੁਣਾ ਕਰਨੀ ਤੁਸੀਂ ਕਿੰਨੇ ਦਾ ਗੇਅਰ ਲੱਗਿਆ। ਜੇ ਹੁਣ ਮੇਰਾ ਤਾਂ ਇੱਥੇ ਲੱਗਿਆ ਵਾ ਸਵਾ ਦਾ ਗੇਅਰ ਆ, ਸੌਰੀ ਸਾਵੇਂ ਚੱਕਰਾਂ ਦਾ, ਸਾਵੇਂ ਚੱਕਰਾਂ ਨੂੰ ਆਪਾਂ ਇੱਕ ਨਾਲ ਕਰਨਾ ਗੁਣਾ, ਠੀਕ ਹੈ। ਇੱਕ ਨਾਲ ਕਰਨ ਤੋਂ ਬਾਅਦ ਜੇ ਗੁਣਾ ਨਾ ਵੀ ਕਰੋਗੇ ਇੱਕ ਨਾਲ ਕੋਈ ਚੱਕਰ ਨਹੀਂਗਾ, ਉਹ ਤਾਂ ਤੁਹਾਡੇ ਚੱਕਰ ਨਿਕਲ ਹੀ ਆਉਣੇ ਆ। ਹੁਣ ਇੱਧਰ ਮੇਰੀ ਜਿਹੜੀ ਸ਼ਾਫਟ ਆ ਇਹਦੀ ਗੇਅਰ ਚ ਆਉਂਦੀ ਹੈ ਤੇ ਇਹਦੇ ਨਾਲ ਪੁਲੀ ਮੇਰੀ ਵੱਡੀ ਅਟੈਚ ਕੀਤੀ ਹੈ ਸਤਾਰਾਂ ਦੀ। ਇੱਥੇ ਮੈਂ ਸਤਾਰਾਂ ਨਾਲ ਫੇਰ ਇਹਨੂੰ ਗੁਣਾ ਕਰਨਾਗਾ, ਗੁਣਾ ਸਤਾਰਾਂ, ਇੱਥੇ ਆ ਗਿਆ ਜੀ ਚੁਹੱਤਰ ਸੌ ਉਨੱਤੀ। ਹੁਣ ਚੁਹੱਤਰ ਸੌ ਉਨੱਤੀ ਰਕਮ ਜਿਹੜੀ ਆ ਗਈ ਆਪਣੀ, ਜਿਹੜੀ ਵੱਡੀ ਪੁਲੀ ਨਾਲ ਆਪਾਂ ਗੁਣਾ ਕਰਕੇ, ਤਾਂ ਉਸ ਨੂੰ ਆਪਾਂ ਵੰਡਣਾਗਾ ਜਿੰਨੀ ਛੋਟੀ ਪੁਲੀ ਦਾ ਸਾਈਜ਼ ਆ। ਇੱਥੇ ਮੈਂ ਸਾਢੇ ਅੱਠ ਦੀ ਪੁਲੀ ਨਾਲ ਤੁਹਾਨੂੰ ਵੰਡ ਕੇ ਦਿਖਾਊਂਗਾ। ਵੰਡ ਅੱਠ ਪੁਆਇੰਟ ਪੰਜ, ਇਹ ਆ ਗਿਆ ਜੀ ਅੱਠ ਸੌ ਤੇ ਚੁਹੱਤਰ ਚੱਕਰ ਆ ਗਏ ਆਪਣੇ। ਕਹਿਣ ਦਾ ਮਤਲਬ ਇੱਥੇ ਆਪਣੀ ਮਸ਼ੀਨ ਚੱਲਣ ਲਈ ਅੱਠ ਸੌ ਚੁਹੱਤਰ ਚੱਕਰ ਬਿਲਕੁਲ ਸਹੀ ਆ, ਕਿਉਂਕਿ ਕਿਸੇ ਵੀ ਤੂੜੀ ਰੀਪਰ ਦੇ ਬੈਠ ਕੇ ਕਰਦੇ ਹਾਂ ਗੱਲ ਆਪਾਂ। ਤੇ ਤੁਹਾਨੂੰ ਇਹ ਫਾਰਮੂਲਾ ਪਤਾ ਲੱਗ ਗਿਆ ਹੋਣਾ, ਤੁਸੀਂ ਦੇਖਿਆ ਤੇ ਸਮਝਿਆ। ਹੁਣ ਮੈਂ ਤੁਹਾਨੂੰ ਦੱਸਦਾ, ਕੋਈ ਵੀ ਆਪਣਾ ਤੂੜੀ ਰੀਪਰ ਚੱਲਦਾ ਉਹਦਾ ਜਿਹੜੇ ਚੱਕਰਾਂ ਦਾ ਬੈਲੈਂਸ ਹੋਣਾ ਚਾਹੀਦਾ ਅੱਠ ਸੌ ਵੀਹ ਵੀ ਹੋ ਸਕਦਾ, ਅੱਠ ਸੌ ਤੀਹ ਵੀ ਹੋ ਸਕਦਾ, ਅੱਠ ਸੌ ਚਾਲੀ ਵੀ ਹੋ ਸਕਦਾ ਤੇ ਨੌ ਸੌ ਤੋਂ ਥੱਲੇ ਵੀ ਹੋ ਸਕਦਾ। ਕਹਿਣ ਦਾ ਮੇਰਾ ਮਤਲਬ ਆ ਅੱਠ ਸੌ ਵੀਹ ਤੋਂ ਲੈ ਕੇ ਨੌ ਸੌ ਤੋਂ ਥੱਲੇ ਥੱਲੇ ਜੇ ਚੱਕਰ ਤੁਹਾਡੇ ਥ੍ਰੈਸ਼ਰ ਦੇ ਮਿਲਦੇ ਆ ਟਰੈਕਟਰ ਦੇ ਨਾਲ ਤੇ ਚੱਕਰ ਵੀ ਮਿਲਦੇ ਆ ਪੁਲੀਆਂ ਦੇ ਨਾਲ ਤੁਹਾਡੇ, ਕਹਿਣ ਦਾ ਮਤਲਬ ਅੱਠ ਸੌ ਵੀਹ ਤੇ ਨੌ ਸੌ ਥੱਲੇ ਚੱਕਰ ਜੇ ਥ੍ਰੈਸ਼ਰ ਦੇ ਹੈਗੇ ਤੁਹਾਡੇ, ਤਾਂ ਤੁਹਾਡਾ ਮਸ਼ੀਨ ਵਧੀਆ ਚੱਲੂਗੀ, ਤੂੜੀ ਵੀ ਵਧੀਆ ਬਣਾਊਗੀ, ਟਰਾਲੀਆਂ ਵੀ ਛੇਤੀ ਭਰੂਗੀ ਤੇ ਡੀਜ਼ਲ ਵੀ ਬਹੁਤ ਘੱਟ ਖਾਊਗੀ। ਕਿਉਂਕਿ ਜਿਹੜੀ ਇਹ ਵੀਡੀਓ ਬਣਾਈ ਆਪਣੇ ਕਿਸਾਨ ਵੀਰ ਹੁਣ ਆਪਣੇ ਤੂੜੀ ਰੀਪਰ ਚਲਾਉਣਗੇ ਤਾਂ ਉਹਨਾਂ ਦੀ ਮਦਦ ਦੀ ਖਾਤਰ ਆਪਾਂ ਬਣਾਈ ਆ। ਤੇ ਬਾਕੀ ਭਰਾਵਾਂ ਦਾ ਅੱਡੋ ਅੱਡ ਹਿਸਾਬ ਕਿਤਾਬ ਹੁੰਦਾ ਜੋ, ਕਿਉਂਕਿ ਜਿੱਥੋਂ ਤੱਕ ਆਪਣਾ ਮਾਈਂਡ ਕੰਮ ਕਰਦਾ ਸੀ ਉੱਥੋਂ ਤੱਕ ਤੁਹਾਡੇ ਨਾਲ ਇਹ ਇਨਫੋਰਮੇਸ਼ਨ ਆਪਾਂ ਸਾਂਝੀ ਕੀਤੀ ਆ ਤੇ ਜਰੂਰ ਤੁਹਾਨੂੰ ਚੰਗੀ ਲੱਗੀ ਹੋਊਗੀ, ਕਿਉਂਕਿ ਐ ਗੱਲਾਂ ਬਾਤਾਂ ਕਰਨ ਨਾਲ ਵੀਡੀਓ ਹੋ ਜਾਂਦੀ ਬਹੁਤ ਜ਼ਿਆਦਾ ਲੰਬੀ, ਫਿਰ ਤੁਹਾਨੂੰ ਪਤਾ ਗਾ ਕਈ ਭਰਾ ਨਹੀਂ ਦੇਖਦੇ ਵੀਡੀਓ ਨੂੰ। ਪਰ ਲੇਕਿਨ ਇਦਾਂ ਦੀ ਇਨਫੋਰਮੇਸ਼ਨ ਵਾਲੀਆਂ ਵੀਡੀਓ ਸਾਡੇ ਵਲੌਗ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਤੇ ਜਿਹੜੇ ਭਰਾ ਨੇ ਹਜੇ ਤੱਕ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦੇਣ, ਤਾਂ ਜੋ ਤੁਹਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਹਰ ਤਰ੍ਹਾਂ ਦੀ ਤੁਹਾਡੇ ਲਾਹੇਵੰਦ ਇਨਫੋਰਮੇਸ਼ਨ ਦਿੰਦੇ ਰਵਾਂਗੇ। ਤੇ ਸੋ ਸੱਜਣੋ, ਅੱਜ ਦੀ ਵੀਡੀਓ ਦੀ ਕਰਦੇ ਆਪਾਂ ਸਮਾਪਤੀ ਇੱਥੇ ਹੀ, ਤੇ ਮਿਲਾਂਗੇ ਅਗਲੇ ਵਲੌਗ ਦੇ ਵਿੱਚ। ਅਗਲੀ ਵੀਡੀਓ ਤੋਂ ਕਰਦੇ ਆ ਕਰੋ ਇੰਤਜ਼ਾਰ, ਤੇ ਧੰਨਵਾਦ ਤੇ ਸਤਿ ਸ਼੍ਰੀ ਅਕਾਲ।